ਸਵਾਗਤ ਕਰਦੇ ਹਾਂ ਜੀ ਨਵੀਂ ਵੀਡੀਓ ਦੇ ਵਿੱਚ। ਅੱਜ ਦਿਨ ਹੈ ਐਤਵਾਰ ਤੇ ਤਰੀਕ ਹੈ ਸੋਲਾਂ ਨਵੰਬਰ ਦੋ ਹਜ਼ਾਰ ਪੱਚੀ। ਅੱਜ ਦੇ ਦਿਨ ਸਰਦਾਰ ਕਰਤਾਰ ਸਿੰਘ ਸਰਾਭਾ ਨੂੰ ਲਾਹੌਰ ਸੈਂਟਰਲ ਜੇਲ੍ਹ ਦੇ ਵਿੱਚ ਫਾਂਸੀ ਦੇ ਕੇ ਸ਼ਹੀਦ ਕੀਤਾ ਗਿਆ ਸੀ ਤੇ ਉਹਨਾਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇੱਕ ਸਾਈਕਲ ਰੈਲੀ ਫਰੀਦਕੋਟ ਸ਼ਹਿਰ ਦੇ ਵਿੱਚ ਕਰਵਾਈ ਜਾ ਰਹੀ ਹੈ। ਸੋ ਮੈਂ ਤੇ ਮਨਵੀਰ ਉਸ ਸਾਈਕਲ ਰੈਲੀ ਦਾ ਹਿੱਸਾ ਬਣਨ ਦੇ ਲਈ ਜਾ ਰਹੇ ਹਾਂ। ਸੋ ਸਮਾਂ ਤਕਰੀਬਨ ਹੁਣ ਸਾਢੇ ਪੰਜ ਦੇ ਕਰੀਬ ਹੋ ਚੁੱਕਾ ਹੈ ਤੇ ਜਿਹੜੀ ਸਾਈਕਲ ਰੈਲੀ ਹੈ ਇਹ ਸੱਤ ਵਜੇ ਦੇ ਕਰੀਬ ਸਟਾਰਟ ਹੋਏਗੀ ਤੇ ਸਾਢੇ ਛੇ ਦਾ ਰਿਪੋਰਟਿੰਗ ਟਾਈਮ ਹੈ। ਇਹ ਰੈਲੀ ਦਾ ਜਿਹੜਾ ਏਰੀਆ ਹੈ ਉਹ ਫਰੀਦਕੋਟ ਸ਼ਹਿਰ ਰਹੇਗਾ ਤੇ ਦੂਰੀ ਤਕਰੀਬਨ ਤੀਹ ਕਿਲੋਮੀਟਰ ਦੇ ਕਰੀਬ ਹੋਏਗੀ। ਸੋ ਵੱਖ-ਵੱਖ ਸਟੇਟਾਂ ਤੋਂ, ਹਾਲਾਂਕਿ ਬਾਹਰਲੀਆਂ ਕੰਟਰੀਆਂ ਤੋਂ ਵੀ ਲੋਕ ਇਸ ਰੈਲੀ ਦਾ ਹਿੱਸਾ ਬਣਨ ਦੇ ਲਈ ਆ ਰਹੇ ਨੇ। ਸੋ ਮੋਗਾ ਸ਼ਹਿਰ ਤੋਂ ਮੈਂ ਤੇ ਮਨਵੀਰ ਜਾ ਰਹੇ ਹਾਂ। ਸੋ ਜੇ ਟਾਈਮ ਹੋਇਆ ਤਾਂ ਵੀਡੀਓ ਦੇ ਅੰਤ ਤੱਕ ਬਣੇ ਰਹੋ। ਆਪਾਂ ਮਿਲਾਂਗੇ ਜੀ ਫਰੀਦਕੋਟ ਪਹੁੰਚ ਕੇ। ਮਿਹਰਬਾਨੀ, ਧੰਨਵਾਦ।
ਕਿ ਸਭ ਤੋਂ ਪਹਿਲਾਂ ਇੱਥੇ ਸਾਹਮਣੇ ਜਿਹੜੇ ਰਜਿਸਟ੍ਰੇਸ਼ਨ ਟੇਬਲ ਲੱਗੇ ਆ, ਉਹਨਾਂ ਤੇ ਆਪਣੇ ਸਾਈਨ ਕਰਕੇ ਉਸ ਤੋਂ ਬਾਅਦ ਵਿੱਚ ਚਾਹ ਪਾਣੀ ਪੀ ਕੇ ਰੈਡੀ ਹੋ ਜਾਓ ਜੀ। ਸਭ ਤੋਂ ਪਹਿਲਾਂ ਰਜਿਸਟ੍ਰੇਸ਼ਨ ਟੇਬਲ ਦੇ ਉੱਤੇ ਆਪਣੇ ਇੰਡੀਵਿਜੂਅਲ ਦੇ ਸਾਈਨ ਕਰਕੇ, ਹਾਜ਼ਰੀ ਲਵਾ ਕੇ ਉਸ ਤੋਂ ਬਾਅਦ ਚਾਹ ਪਾਣੀ ਪੀਓ ਜੀ। ਧੰਨਵਾਦ ਜੀ।
ਇਹ ਵੀਰ ਨੇ ਪਿੱਛੇ ਜੇ ਪੰਜ ਤਖਤਾਂ ਦੀ ਯਾਤਰਾ ਕੀਤੀ ਸੀ ਸਾਈਕਲ ਤੇ। ਸੋ ਇਹਨਾਂ ਨੂੰ ਕਿੰਨਾ ਸਮਾਂ ਲੱਗਾ, ਇਹ ਪਹਿਲਾਂ ਸਭ ਤੋਂ ਪਹਿਲਾਂ ਕਿਹੜੇ ਤਖਤ ਦੀ ਯਾਤਰਾ ਕੀਤੀ ਤੇ ਸਭ ਤੋਂ ਆਖਰ ਤੇ ਕਿਹੜੇ ਤਖਤ ਦੀ ਯਾਤਰਾ ਕੀਤੀ ਤੇ ਕਿੰਨਾ ਟਾਈਮ ਲੱਗਾ, ਇਹ ਸਾਰਾ ਕੁਝ ਆਪਾਂ ਨੂੰ ਇਹ ਆਪਾਂ ਨੂੰ ਦੱਸਣਗੇ। ਸੋ ਜੇ ਕਿਸੇ ਵੀਰ ਨੇ ਸਾਈਕਲ ਤੇ ਤਖਤਾਂ ਦੀ ਯਾਤਰਾ ਕਰਨੀ ਹੋਵੇ ਤਾਂ ਆਪਾਂ ਨੂੰ ਉਹਦੇ ਬਾਰੇ ਫਿਰ ਜਾਣਕਾਰੀ ਮਿਲ ਸਕਦੀ ਹੈ।
ਸਭ ਤੋਂ ਪਹਿਲਾਂ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਦੇਖਣ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਾਂ ਪੰਜ ਤਖਤ ਯਾਤਰਾ ਸਾਈਕਲ ਤੇ ਕੀਤੀ ਸੀ, ਪੂਰੇ ਦੋ ਮਹੀਨੇ ਲੱਗ ਗਏ ਸੀ ਆਪਾਂ ਨੂੰ। ਆਪਾਂ ਸਟਾਰਟ ਕੀਤੀ ਤਖਤ ਸ਼੍ਰੀ ਅਕਾਲ ਤਖਤ ਸਾਹਿਬ ਅੰਮ੍ਰਿਤਸਰ ਤੋਂ, ਇਸ ਤੋਂ ਬਾਅਦ ਗਏ ਅਸੀਂ ਅਨੰਦਪੁਰ ਸਾਹਿਬ, ਅਨੰਦਪੁਰ ਸਾਹਿਬ ਤੋਂ ਪਟਨਾ ਸਾਹਿਬ, ਪਟਨਾ ਸਾਹਿਬ ਤੋਂ ਹੁੰਦੇ ਹੋਏ ਹਜ਼ੂਰ ਸਾਹਿਬ ਤੇ ਵਾਪਸੀ ਆਪਾਂ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਆ ਗਏ ਸੀਗੇ। ਆਪਾਂ ਨੂੰ ਦੋ ਮਹੀਨਿਆਂ ਦਾ ਵਕਤ ਲੱਗਿਆ ਸੀਗਾ ਤੇ ਪਰਮਾਤਮਾ ਦੀ ਮਿਹਰ ਨਾਲ ਆਪਣਾ ਸਫ਼ਰ ਬਹੁਤ ਵਧੀਆ ਰਿਹਾ ਤੇ ਲੋਕਾਂ ਵੱਲੋਂ ਬਹੁਤ ਸਾਥ ਮਿਲਿਆ। ਜੇ ਆਪਾਂ ਕਹੀਏ ਉੱਧਰਲੇ ਲੋਕ ਮਾੜੇ ਆ, ਕੋਈ ਮਾੜੇ ਨਹੀਂ ਬਈ। ਤੇ ਜੇ ਕੋਈ ਵੀਰ ਭਾਈ ਸਫ਼ਰ ਕਰਨਾ ਚਾਹੁੰਦਾ ਹੋਵੇ ਤਾਂ ਕਰ ਸਕਦਾ ਬਈ। ਬਾਕੀ ਆਪਣਾ YouTube ਤੇ ਸਾਰਾ ਸਫ਼ਰ ਸਾਂਝਾ, ਕੋਈ ਸਾਰੇ ਹਰੇਕ ਢਾਬਿਆਂ ਵਾਲੇ ਮਦਦ ਕਰਦੇ, ਸਾਰਾ ਮਤਲਬ ਉਹਦੇ ਤੇ ਲਿਖਿਆ ਹੋਇਆ ਹੈ ਨਾ, ਤੇ ਉਹ ਤੁਸੀਂ ਮਤਲਬ ਪੰਜਾਬੀ ਮੁਸਾਫਰ ਚੈਨਲ ਆ, ਉਹਦੇ ਉੱਤੇ ਤੁਸੀਂ ਆਪਦਾ ਜਾ ਕੇ ਦੇਖ ਸਕਦੇ ਹੋ। ਬਾਕੀ ਤੁਸੀਂ ਮੈਨੂੰ ਕੰਟੈਕਟ ਕਰਕੇ ਜੋ ਮਰਜ਼ੀ ਐਨੀ ਟਾਈਮ ਪੁੱਛ ਸਕਦੇ ਹੋ ਵੀ ਆਪਾਂ ਹਾਜ਼ਰ ਹਾਂ ਤੁਹਾਡੇ ਲਈ, ਹੈ ਨਾ। ਤੇ ਇਸੇ ਨਾਲ ਮਦਦ ਹੋ ਜਾਂਦੀ ਹਰੇਕ ਦੀ। ਬਈ ਮੈਂ ਇਹੀ ਸੁਨੇਹਾ ਦੇਣਾ ਚਾਹੂੰਗਾ ਵੀ ਵੱਧ ਤੋਂ ਵੱਧ ਸਾਈਕਲ ਚਲਾਓ। ਮੇਰਾ ਵੀ weight ਮਤਲਬ ਬਾਰਾਂ ਕਿਲੋ ਬਾਰਾਂ ਕਿਲੋ ਦੇ ਨੇੜੇ ਤੇੜੇ ਘਟਿਆ ਨਾ, ਨਾਲੇ ਤਾਂ ਬੰਦਾ ਫਿੱਟ ਹੋ ਜਾਂਦਾ ਵੀ ਇਹਦੇ ਨਾਲ, ਤੇ ਤੇਲ ਦੀ ਬਚਤ ਆ। ਚਲੋ ਇਹ ਚੀਜ਼ ਵਧੀਆ ਹੈ ਨਾ ਵੀ ਫੈਟ ਬਰਨ ਕਰੋ, ਫਿਊਲ ਨਾ ਕਰੋ, ਤੇ ਨਾਲੇ ਨਸ਼ਿਆਂ ਤੋਂ ਬਚਦੇ ਆ। ਤੇ ਵੱਡੀ ਮੇਨ ਗੱਲ ਇਹ ਆ ਬਈ ਆਪਾਂ ਪਹਿਲਾਂ ਖਾ ਪੀ ਲੈਂਦੇ ਸੀ, ਹੈ ਨਾ, ਤੇ ਇਹ ਸਭ ਤੋਂ ਮੇਨ ਗੱਲ ਆ ਵੀ ਮੈਂ ਇਹ ਕੋਹੜ ਨੂੰ ਵੱਢਿਆ, ਹੈ ਨਾ, ਤੇ ਜੋ ਮੈਨੂੰ ਸਭ ਤੋਂ ਵਧੀਆ ਲੱਗਾ, ਮੈਨੂੰ ਇਹ ਪ੍ਰਾਪਤੀ ਹੋਈ ਆ ਬਈ। ਬਸ ਮੈਂ ਇਹੀ ਸੁਨੇਹਾ ਦੇਵਾਂਗਾ ਸਾਰਿਆਂ ਨੂੰ। ਧੰਨਵਾਦ ਬਈ।
ਪੰਦਰਾਂ ਕਿਲੋਮੀਟਰ ਦੀ ਰਾਈਡ ਦੇ ਬਾਅਦ ਇੱਥੇ ਇੱਕ ਸਟੇ ਪੁਆਇੰਟ ਰੱਖਿਆ ਗਿਆ ਸੀ, ਜਿੱਥੇ ਕਿ ਸਾਈਕਲ ਰਾਈਡਰਾਂ ਲਈ ਥੋੜ੍ਹਾ ਬਹੁਤਾ ਖਾਣ ਪੀਣ ਦਾ ਪ੍ਰਬੰਧ ਕੀਤਾ ਗਿਆ ਹੈ। ਸੋ ਬੜਾ ਵਧੀਆ ਉਪਰਾਲਾ ਕਰ ਰਹੇ ਨੇ ਵੀਰ, ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਬਖਸ਼ੇ। ਸੋ ਹੁਣ ਆਪਾਂ ਅੱਗੇ ਵਾਪਸੀ ਵੱਲ ਪਰਤਦੇ ਹਾਂ।
ਰਾਈਡਰਸ ਨੂੰ, ਜਿਹੜੇ ਰਾਈਡਰਸ ਨੇ, ਸਾਈਕਲਿਸਟ ਨੇ, ਮੈਡਲ
ਤੀਹ ਕਿਲੋਮੀਟਰ ਦੀ ਰਾਈਡ ਕਰਨ ਤੋਂ ਬਾਅਦ ਆਪਾਂ ਜਿੱਥੋਂ ਸ਼ੁਰੂਆਤ ਕੀਤੀ ਸੀਗੀ ਫਰੀਦਕੋਟ ਰੈਸਟ ਹਾਊਸ ਤੋਂ, ਆਪਾਂ ਉੱਥੇ ਹੀ ਵਾਪਸੀ ਕਰ ਲਈ ਹੈ। ਸੋ ਹੁਣ ਜਿਹੜੇ ਰਾਈਡਰ ਨੇ ਰਾਈਡ ਕੰਪਲੀਟ ਕੀਤੀ ਹੈ, ਉਹਨਾਂ ਦਾ ਸਾਹਮਣੇ ਮਾਣ ਸਨਮਾਨ ਹੋ ਰਿਹਾ ਹੈ। ਸੋ ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ। ਸੋ ਉਮੀਦ ਹੈ ਕਿ ਅੱਗੇ ਤੋਂ ਵੀ ਇਹ ਇਸੇ ਤਰ੍ਹਾਂ ਇਸ ਨੂੰ ਜਿਹੜਾ ਹੈ ਕੰਟੀਨਿਊ ਰੱਖਣਗੇ। ਸੋ ਬਹੁਤ ਬਹੁਤ ਮਿਹਰਬਾਨੀ ਸਾਰੇ ਵੀਰਾਂ ਦੀ।